ਮੈਂ ਤਾਂ ਕਹਿੰਦੀ ਅੱਜ ਤੇ ਹੱਦ ਹੀ ਹੋ ਗਈ ਆ, ਹੱਦ ਨਾਲੋਂ ਵੀ ਜ਼ਿਆਦੀ ਹੋ ਗਈ ਆ।
ਕੀ ਹੋ ਗਿਆ? ਕੀ ਹੋਇਆ? ਰੌਲਾ ਕਿਉਂ ਪਾਉਂਦਾ ਵੀ ਆਉਂਦੇ?
ਨਾ ਅੱਜ ਦੁਪਹਿਰੇ ਹੀ।
ਹਜੇ ਦੁਪਹਿਰਾਂ ਹੀ ਆ।
ਤੇ ਹੋਰ ਬਾਹਰ ਤਾਂ ਗੜ ਗੜ ਦਿਨ ਚੜਿਆ ਵਾ, ਤੇ ਤੁਹਾਨੂੰ ਕਿਉਂ ਨਹੀਂ ਪਤਾ ਲੱਗਣ ਡਿਆ?
ਉਹ ਮੇਰੇ ਦਿਮਾਗ ਚੋਂ ਨਿਕਲ ਗਿਆ, ਮੈਂ ਕਿਹਾ ਸ਼ਾਮਾਂ ਪਈਆਂ ਵਾ। ਚਲ ਆਹ ਘੁੱਟ ਕੇ ਰਹਿ ਗਈ ਆ।
ਰਘਬੀਰ ਅੱਵਲ ਤੇ ਮੈਨੂੰ ਸ਼ਾਮਾਂ ਵਾਲੀ ਵੀ ਨਹੀਂ ਇਹ ਕੰਮ ਪਸੰਦ, ਤੇ ਆ ਦੁਪਹਿਰੇ ਮੈਨੂੰ ਇਹ ਤੇ ਬਿਲਕੁਲ ਨਹੀਂ ਚੰਗਾ ਲੱਗਣਾ। ਹੁਣੇ ਮੁੰਡਾ ਆ ਗਿਆ ਤੁਹਾਡੇ ਵੱਲ ਵੇ ਵੇ ਵੀ ਉਹਨੇ ਆਹੋ ਕੰਮ ਕਰਨ ਡਿਆ ਪੈਣਾ ਵਾ।
ਚੱਲ ਰੌਲਾ ਨਾ ਪਾ, ਇਹਨੂੰ ਰੱਖ ਦੇ ਪਰੇ। ਚੱਲ ਏਦਾਂ ਕਰ, ਸਬਜ਼ੀ ਤੂੰ ਕੋਈ ਲਿਆਂਦੀ ਨੀ, ਇਹੋ ਇੱਕ ਬੁਰਕੀ ਦਾ ਮੂੰਹ ਸਲੂਣਾ ਕਰੀਏ ਇੱਕ ਵਾਰੀ।
ਤੁਹਾਡੇ ਮੂੰਹ ਸਲੂਣੇ ਨੂੰ ਮੈਂ ਕੀ ਕਰਾਂ? ਆਹ ਕੰਮ ਮੈਨੂੰ ਨਹੀਂ ਪਸੰਦ ਤੇ ਨਾ ਕਰਿਆ ਹੀ ਕਰੋ।
ਉਹ ਚੰਗਾ ਬਾਬਾ ਨਹੀਂ ਕਰਦਾ, ਕਹਿ ਚੁੱਕ ਲਾ।
ਮੈਂ ਚੁੱਕਾਂ?
ਚੱਲ ਮੈਂ ਰੱਖ ਦਿੰਦਾ ਵਾ।
ਹੱਦ ਆ ਮੈਂ ਕਹਿੰਨੀ ਆ।
ਲੈ ਫੜਾ ਫਿਰ ਮਾਸਾ ਕੁ।
ਆ ਲਓ ਫੜੋ।
ਓਹੋ, ਆਹ ਚੰਗਾ ਚੋਖਾ ਬਣਾ ਕੇ ਬੰਦਾ ਕੌਲੀ ਭਰ ਕੇ ਲਿਆ ਦਿੰਦਾ ਪਨੀਰ ਦੀ।
ਹੂੰ, ਪਨੀਰ ਤੁਹਾਡੇ ਵਾਸਤੇ ਹੀ ਬਣਾਇਆ ਵਾ ਕਿ ਆਵੇ ਅੱਧਾ ਕੁ ਕੇਰੀ ਗਿਆ ਵਾ।
ਹੂੰ। ਚੱਲ ਠੀਕ ਆ, ਤੂੰ ਮੈਂ ਮੈਂ ਰੱਖ ਕੇ ਤੇ ਮੈਂ ਘਰੇ ਚੱਲਿਆ, ਮੈਂ ਆਉਣਾ।
ਕਿੱਥੇ ਚੱਲੇ ਆ?
ਆਉਣਾ ਆਉਣਾ ਮੈਂ।
ਦੱਸ ਜਾਇਆ ਕਰੋ।
ਉਹ ਇੱਥੇ ਹੀ ਆ, ਤੇਰੇ ਦੂਰ ਨਹੀਂ ਚੱਲਿਆ।
ਹੱਦ ਹੀ ਹੋ ਗਈ ਮੈਂ ਕਹਿੰਨੀ ਆ।
ਇੱਥੇ ਖਲੋ ਕੇ ਵੇਹਨਾ ਵਾਂ, ਕੋਈ ਵੇਂਹਦਾ ਕਿ ਨਹੀਂ ਮੈਨੂੰ। ਕਦੇ ਪੁਲਿਸ ਵੀ ਨਹੀਂ ਫਿਰਦੀ ਘਰ, ਕਹਿੰਦੇ ਪੁਲਿਸ ਆਈ ਘਰ। ਮੈਨੂੰ ਪਤਾ ਬੰਦਾ ਨਹੀਂ ਘਰ ਹੈਗਾ। ਕਹਿੰਦੇ ਕੋਈ ਵੀਰ ਨੂੰ ਕਿਹਾ ਸੀ ਕਿ ਪੁਲਿਸ ਨਾ ਆਉਂਦੇ ਹੀ, ਪੁਲਿਸ ਕਿੱਦਾਂ ਘਰ ਆ ਗਈ? ਚਲੋ ਤੇ ਪੁੱਛੇ ਬਿਨਾਂ ਆ ਗਈ ਹੋਊਗੀ, ਉਹਨਾਂ ਦਾ ਬਥੇਰਾ ਜ਼ੋਰ ਚੱਲਦਾ ਵਾ। ਮੇਰਾ ਜੀ ਕਰਨ ਡਿਆ ਨਿਆਣਿਆਂ ਨੂੰ ਮਿਲਾਂ ਜਾ ਕੇ, ਘਰੋਂ ਬੇਘਰ ਹੋਇਆ ਫਿਰਨ ਡਿਆ ਵਾਂ। ਨਾ ਮੈਂ ਫੋਨ ਕਰਨ ਜੋਗਾ ਤੇ ਨਾ ਮਨਪ੍ਰੀਤ ਨੂੰ ਫੋਨ ਕਰਨ ਜੋਗਾ। ਕਈ ਵਾਰ ਨੰਬਰ ਦੋਵੇਂ ਟਰੇਸ ਤੇ ਲਾਏ ਹੁਣ ਕਿ ਕਿੰਨਾ ਗੱਲ ਕਰਨ ਲਈ ਆ, ਕਿੱਥੋਂ ਫੋਨ ਆਉਣ ਡਿਆ, ਜੇ ਮੇਰਾ ਕਿੱਥੇ ਲ- ਤੇ ਮੈਂ ਕਿੱਥੋਂ ਬੋਲਣ ਡਿਆ ਵਾਂ। ਇਹ ਵੀ ਪੰਗਾ ਖਾਨਾ ਹੀ ਆ। ਰੱਬਾ, ਇਹ ਕੀ ਕਰਤਾ ਤੂੰ? ਚੰਗਾ ਭਲਾ ਮੈਂ ਰੋਟੀ ਖਾਂਦਾ ਸੀ, ਨਾ ਕਿਸੇ ਦੀ ਮਾੜੀ ਨਾ ਚੰਗੀ ਜੇ, ਤੇ ਮੈਨੂੰ ਕਿੱਥੇ ਫਸਾਤਾ ਤੂੰ? ਬਸ ਇੱਕ ਬਹਿਣ ਖਲੋਣ ਕਰਕੇ ਹੀ। ਜੇ ਬੰਦਾ ਪਿੰਡ ਵਿੱਚ ਕਿਸੇ ਨਾਲ ਬੋਲੇ ਨਾ ਤੇ ਫਿਰ ਬੰਦਾ ਜ਼ਿੰਦਗੀ ਕਾਹਦੀ ਬੰਦੇ ਦੀ? ਬੋਲਣਾ ਤੇ ਪੈਂਦਾ ਹੀ ਆ, ਯਾਰੀ ਦੋਸਤੀ ਰੱਖਣੀ ਪੈਂਦੀ ਆ। ਜਿਹੜਾ ਕੋਈ ਇਹਨਾਂ ਕੋਲ ਵੈਰ ਕੱਢੂਗਾ, ਨਾਂ ਲਿਖਾ ਦੂਗਾ। ਮਾੜੇ ਬੰਦੇ ਦਾ ਨਾਂ ਝੱਟ ਲੋਕੀ ਲਿਖਾ ਦਿੰਦੇ ਆ ਕਿ ਇਹਦੀ ਕਿਹੜੀ ਪਹੁੰਚ ਹੋਣੀ ਆ, ਆਪੇ ਫਸਿਆ ਰਹੂਗਾ।
ਹਾਏ, ਦਾਲ ਤੇ ਥੋੜੀ ਜਿਹੀ ਆ, ਆਪਣੇ ਜੋਗੀ ਤਾਂ ਓਦਾਂ ਬਥੇਰੀ ਸੀਗੀ। ਹੁਣ ਤਿੰਨ ਜਣੇ ਇਹ ਆ ਗਏ ਆ, ਹੁਣ ਇਹਨਾਂ ਜੋਗਾ ਮੈਂ ਕੀ ਬਣਾਵਾਂ?
ਆਪੂ ਤੇ ਬੈਠੀ ਆ ਬਾਹਰ ਜਾ ਕੇ ਧੁੱਪੇ, ਮੈਨੂੰ ਇੱਥੇ ਕੰਮ ਲਾਇਆ। ਇੰਨਾ ਨਹੀਂ ਇਹਨਾਂ ਕੋਲ ਹੁੰਦਾ ਵੀ ਚੱਲ ਹੁਣ ਜੇ ਆਈ ਆ ਤੇ ਆ ਕੇ ਤੇ ਨਾਲ ਕੰਮ ਹੀ ਕਰਾ ਦੇ। ਹਾਂ, ਬਹੁਤਾ ਹੀ ਇਹਨਾਂ ਨੂੰ ਸੋਗ ਲੱਗਾ। ਮੰਮੀ ਵੀ ਨਿਆਣਿਆਂ ਨੂੰ ਲੈ ਕੇ ਤੇ ਫਿਰਨ ਚਲ ਗਈ ਆ। ਮੈਂ ਹੁਣ ਦੱਸ ਕੱਲੀ ਕੀ ਕੀ ਕਰਾਂ? ਸਾਰਾ ਕੰਮ ਮੇਰੇ ਤੇ ਸੁੱਟ ਦਿੰਦੀਆਂ ਆ ਕੇ। ਚੱਲ ਜੇ ਬੰਦਾ ਪੇਕਿਆਂ ਦੇ ਆਇਆ, ਕੰਮ ਕੁੰਮ ਤੇ ਕਰਾਵੇ, ਉੱਥੇ ਵੀ ਤਾਂ ਕਰਦੀ ਹੀ ਸਾਰਾ। ਪੁੱਛਾਂ ਇਹਨੂੰ ਹੁਣ ਮੈਂ ਕੀ ਬਣਾਵਾਂ। ਦੀਦੀ, ਹੁਣ ਬੈਠੇ ਰਹਿਣਾ ਤੁਸੀਂ?
ਬਸ ਏਦਾਂ ਹੀ ਟੈਨਸ਼ਨ ਜੀ ਲੱਗੀ ਆ।
ਹਾਂ, ਤੇ ਉਹ ਮੈਂ ਕੰਮ ਕੁੰਮ ਤੇ ਸਾਰਾ ਮੁਕਾ ਲਿਆ ਤੇ ਮੈਂ ਦੇਖਣ ਨਹੀਂ ਹੁਣ ਦਾਲ ਤੇ ਥੋੜੀ ਜਿਹੀ ਆ। ਆਪਣਾ ਤੇ ਤਿੰਨਾਂ ਦਾ ਸਰ ਜਾਣਾ ਸੀ, ਹੁਣ ਤੁਸੀਂ ਵੀ ਆ ਗਏ ਆ ਤੇ ਹੁਣ ਫਿਰ ਕੀ ਕਰੀਏ, ਕੀ ਬਣਾਵਾਂ ਮੈਂ, ਕੀ ਖਾਣਾ ਹੁਣ?
ਬਣਾਉਣਾ ਕੀ ਆ ਭਾਬੀ, ਕੋਈ ਨਹੀਂ, ਨਿਆਣਿਆਂ ਨੇ ਚਾਰ ਚੂਰ ਨਾਲ ਖਾ ਲੈਣੀ ਆ ਤੇ ਮੈਂ ਵੀ ਲਾ ਲੂ ਕੇ ਖਾ ਲੈਣੀ ਆ।
ਹੂੰ ਨਹੀਂ ਨਹੀਂ, ਚਾਰ ਨਾ ਕਾਹਤੋਂ ਖਾਣੀ ਆ?
ਸਵੇਰੇ ਬਣਾ ਲਿਓ ਹੁਣ।
ਤੁਸੀਂ ਦੇਖ ਲਓ ਕੀ ਬਣਾਉਣਾ, ਫਿਰ ਮੈਂ ਕਹਿੰਦੀ ਬਣਾ ਲਓ ਆ ਕੇ। ਬਣਾਉਣ ਨੂੰ ਤੇ ਓਦਾਂ ਮੈਂ ਬਣਾ ਦੇਣੀ ਸੀ, ਮੈਂ ਮਾੜਾ ਜਿਹਾ ਚੱਲੀ ਆ ਗਵਾਂਢੀਆਂ ਕੇ, ਉਹ ਥਰੈਡਿੰਗ ਕਰਾਉਣੀ ਸੀ ਮੈਂ।
ਅੱਛਾ, ਠੀਕ ਜੇ।
ਆਹੋ, ਤੇ ਕੋਈ ਮੇਰੇ ਆਉਂਦਿਆਂ ਨੂੰ ਫਿਰ ਬਣਾ ਲਿਓ, ਮੰਮੀ ਨੇ ਵੀ ਆ ਕੇ ਐਵੇਂ ਨਹੀਂ ਤੇ ਕਹੂਗੇ ਬੋਲੂਗੇ।
ਹਾਂ। ਆਹੋ, ਕੋਈ ਨਹੀਂ, ਮੈਂ ਫਿਰ ਦੱਸ ਦੋ ਕੀ ਬਣਾਵਾਂ ਫਿਰ ਮੈਂ।
ਆਹੋ, ਤੁਸੀਂ ਦੇਖ ਲਓ ਕੀ ਖਾਣਾ, ਆਪਣੇ ਜੋਗੀ ਤੇ ਓਦਾਂ ਦਾਲ ਸੀਗੀ, ਬਾਕੀ ਤੁਸੀਂ ਦੇਖ ਲਓ ਕੀ ਖਾਣਾ ਆ, ਨਿਆਣਿਆਂ ਨੂੰ ਦੇਖ ਲਿਓ, ਪੁੱਛ ਲਿਓ।
ਅੱਛਾ, ਠੀਕ ਆ।
ਆਹੋ, ਚੱਲ ਠੀਕ ਆ, ਫਿਰ ਮੈਂ ਆਉਣੀ ਆ ਮਾੜਾ ਜਿਹਾ।
ਹਾਂ, ਠੀਕ ਆ।
ਆਹੋ, ਬਣਾ ਲਿਓ।
ਚੰਗਾ ਜੀ। ਹਾਏ ਹਾਏ, ਇਹਦਾ ਵੀ ਨਹੀਂ ਕੁਝ ਪਤਾ ਲੱਗਦਾ, ਕਦੀ ਮਾਸਾ ਕਦੀ ਤੋਲਾ। ਕਹਿੰਦੀ ਸਾਡੇ ਜੋਗਾ ਤੇ ਹੈਗਾ ਵਾ। ਦੱਸ, ਆਪਣੇ ਜੋਗਾ ਬਣਾ ਲਓ ਵੀ ਅਸੀਂ ਅੱਡ ਅੱਡ ਹੋ ਗਏ ਆਉਂਦਿਆਂ ਹੀ। ਕੋਈ ਇਹ ਨਹੀਂ ਸੁਧਰ ਸਕਦੀ। ਕਈ ਵਾਰੀ ਇਉਂ ਲੱਗਦਾ ਜਿੱਦਾਂ ਨਾ ਪਤਾ ਨਹੀਂ ਦੁੱਖ ਦੇ ਵਿੱਚ ਇਹ ਤੋਂ ਵੱਧ ਕੋਈ ਸਾਥੀ ਨਹੀਂ ਹੋ ਸਕਦਾ।
ਗੇਟ ਖੁੱਲਾ ਛੱਡ ਗਈ, ਗਈ ਨਹੀਂ ਜਾਪਦੀ ਅਜੇ। ਅੰਦਰ ਜਾ ਕੇ ਵੇਖਣਾ। ਲੈ ਵੱਜ ਗਏ ਈ ਉਹ ਤਾਲੇ। ਚੱਲ ਆਹ ਵਧੀਆ ਕੀਤਾ ਏ ਮਨਪ੍ਰੀਤ ਨੇ, ਜਿਹੜੀ ਮੇਰੇ ਆਖੇ ਲੱਗ ਗਈ ਆ। ਉਹ ਸਿਆਣੇ ਆਂਦੇ ਆ ਨਾ, ਉਜੜੇ ਬਾਗਾਂ ਦੇ ਗਾਲੜ ਪਟਵਾਰੀ। ਹੁਣ ਇੱਥੋਂ ਦੇ ਪਟਵਾਰੀ ਅਸੀਂ ਆ। ਆ ਵੇਖ ਓਏ ਕਿੱਦਾਂ ਸੰਤਰਿਆਂ ਨੂੰ ਫਲ ਪਿਆ ਈ ਓ। ਇਹ ਸਾਰੇ ਸੰਤਰੇ ਸਾਡੇ ਜੋਗੇ ਹੀ ਆ ਹੁਣ। ਚਾਚੇ ਨੂੰ ਨੀ ਮੈਂ ਲਾਗੇ ਲੱਗਣ ਦਿੰਦਾ ਇਹਨਾਂ ਦੇ। ਚੱਲ ਇੱਕ ਗੱਲ ਤੇ ਚੰਗਾ, ਬੂਹੇ ਦੋਵੇਂ ਖੁੱਲੇ ਛੱਡ ਗਈ ਆ, ਆਉਣ ਜਾਣ ਨੂੰ ਸੌਖ ਹੋ ਜੂਗੀ, ਬੰਦਾ ਫੇਰਾ ਫੂਰਾ ਮਾਰ ਜਾਂਦਾ ਆਣ ਕੇ। ਨਾਲੇ ਸਰੋਂ ਸਰੋਂ ਵੀ ਆਪ ਹੀ ਵੱਢਾਂਗੇ, ਆਪ ਤੇ ਬੀਜੀ ਨੀ ਗੀ ਆਪਾਂ। ਚੱਲ ਨਾਲੇ ਤੇਲ ਕਢਾਵਾਂਗੇ, ਸਾਰਾ ਸਮਾਂ ਤੇਲ ਵਰਤਾਂਗੇ ਇਹਦਾ। ਚੱਲ ਮੌਜਾਂ ਇੱਥੇ ਹੁਣ, ਜੋ ਮਰਜ਼ੀ ਕਰੀਏ। ਸੰਦ ਮਨ ਇੱਥੇ ਖੜਾ ਦਿਆ ਕਰਾਂਗੇ ਲਿਆ ਕੇ, ਖੁੱਲਾ ਥਾਂ ਵਾ।
ਵੇ ਜੇ ਮੈਂ ਘਰ ਹੈ ਨਹੀਂ ਆ ਤੇ ਕਿੱਦਾਂ ਘਾਹ ਚੜਿਆ ਖਾਲ ਦੇ ਉੱਤੇ, ਤੇ ਕਣਕਾਂ ਨੂੰ ਵੀ ਪਾਣੀ ਲਾਉਣ ਵਾਲਾ ਹੋਇਆ ਵਾ। ਆਹ ਮਾੜਾ ਜਿਹਾ ਮੀਂਹ ਪਿਆ ਵਾ ਤੇ ਥੋੜ੍ਹਾ ਬਹੁਤਾ ਦਿਲ ਨੂੰ ਧਰਵਾਸ ਹੋਈ ਆ। ਕਿੰਨੇ ਪਾਣੀ ਲਾਉਣਾ ਸੀ ਮੇਰੀਆਂ ਕਣਕਾਂ ਨੂੰ? ਤਾਂ ਘਾਹ ਵੀ ਕਿੱਦਾਂ ਚੜਿਆ। ਜਿੰਨਾ ਚਿਰ ਮਾਲਕ ਨਹੀਂ ਨਾ ਘਰ ਫਸਲ ਦੇ ਉੱਤੇ, ਤੇ ਫਸਲਾਂ ਵੀ ਨਾ ਖਰਾਬ ਹੀ ਹੋ ਜਾਂਦੀਆਂ ਵਾ। ਚੱਲ ਮੈਂ ਨਿਆਣਿਆਂ ਨੂੰ ਤਾਂ ਮਿਲਾਂ, ਬਾਕੀ ਸਭ ਕੁਝ ਵੇਖੀ ਜਾਊਗੀ। ਨਿਆਣੇ ਵਿਚਾਰੇ ਵੀ ਤਰਸਣ ਡੇ ਹੋਣੇ, ਕਿੱਦਾਂ ਚਾਅ ਪੂਰੇ ਕਰਦੇ ਉਹਨਾਂ ਦੇ, ਕੋਈ ਚੀਜ਼ੀ ਰੱਖ ਦਿੰਦਾ ਕਿ ਨਹੀਂ ਦਿੰਦਾ, ਰੋਂਦੇ ਹੋਣੇ ਵਿਚਾਰੇ। ਘਰੇ ਹੋਣੇ ਆ, ਨਿਆਣਾ ਵੇਖ ਕੇ ਨਾ ਖੁਸ਼ ਹੋ ਜਾਣਾ ਮੇਰੇ ਵੱਲ ਕਿ ਪਾਪਾ ਆਇਆ, ਪਾਪਾ ਆਇਆ। ਜਿੰਦਾ ਵੱਜਾ, ਇਹ ਕਿੱਥੇ ਗਈ ਹੈ? ਜਿੰਦਾ ਵੱਜਾ ਵੇਖ ਕੇ ਤੇ ਮੇਰੇ ਦਿਲ ਨੂੰ ਹੌਲ ਹੀ ਪੈ ਜਾਂਦੇ ਆ। ਰੱਬਾ ਕੇ ਲਾਗੇ ਸਾਗੇ। ਵੀਰ, ਵੀਰ ਤੂੰ ਆ ਜਿੰਦਾ ਵੱਜਾ?
ਆਹੋ, ਤੈਨੂੰ ਨਹੀਂ ਪਤਾ?
ਨਹੀਂ, ਮੈਨੂੰ ਨਹੀਂ ਪਤਾ।
ਉਹਦੇ ਪੇਕੇ ਚਲ ਗਈ ਆਪਣੇ ਅੱਜ।
ਆਏ ਨਾ ਉਹਨੇ?
ਨਹੀਂ, ਆਉਣ ਵਾਸਤੇ ਤੇ ਨਹੀਂ ਗਈ, ਉਹ ਪੱਕੀ ਗਈ ਆ ਹੁਣ।
ਹਾਂ ਵੀ
ਭਾਬੀ ਉਹਦੀ ਆਈ ਸੀ ਤੇ ਉਹ ਲੈ ਗਈ ਹੈ ਨਾਲ। ਆਹੋ ਆਹੋ ਆਈ ਸੀ ਅੱਜ, ਤੂੰ ਆਂਦੀ ਸੀ ਲੈ ਜਾਂਦੇ,
ਭਾਬੀ ਲੈ ਗਈ ਉਹਦੀ? ਵੀਰ ਉਹਦੀ ਤੇ ਭਾਬੀ ਨਾਲ ਬਣਦੀ ਬੁੰਦੀ ਨਹੀਂ, ਭਾਬੀ ਦੇ ਅਲਬ ਬੜੀ ਉਹਦੀ।
ਪਰ ਪਤਾ ਨਹੀਂ ਇੱਥੇ ਤੇ ਬੜੀਆਂ ਮਿੱਠੀਆਂ ਚੋਪੜੀਆਂ ਗੱਲਾਂ ਕਰਦੀ ਸੀ।
ਉਹਨੇ ਤੇ ਮੇਰੇ ਨਿਆਣਿਆਂ ਦਾ ਜੀਣਾ ਹਰਾਮ ਕਰ ਦੇਣਾ ਵਾ। ਉਹਨੇ ਤੇ ਕੋਈ ਖੇਡਣ ਨਹੀਂ ਦੇਣਾ, ਜੇ ਮਾੜੀ ਰੌਲੀ ਪਾਈ ਤਾਂ ਦਬਕੇ ਮਾਰੀ ਜਾਣੇ ਆ ਤੇ ਰੋਟੀਆਂ ਨੌਲੀ ਜਾਣੀਆਂ।
ਅੱਛਾ,
ਉਹ ਤਾਂ ਮਿੱਠੇ ਪੋਚੀ ਉਹਨੇ ਕੰਮ ਵਾਲੀ ਲੱਭ ਗਈ ਫਰੀ ਦੀ, ਉਹਨੇ ਕੰਮ ਕਰਾਉਣਾ ਮਨਪ੍ਰੀਤ ਕੋ।
ਮੈਨੂੰ ਇਸ ਗੱਲ ਦਾ ਨਹੀਂ ਨਾ ਪਤਾ,
ਵੀਰ ਮੈਂ ਤੈਨੂੰ ਸਾਰੀ ਗੱਲ ਦੱਸੀ ਕਿ ਤੂੰ ਇੱਥੇ ਘਰ ਸਾਂਭਣਾ, ਤੂੰ ਸਭ ਕੁਝ ਕਰਨਾ ਇੱਥੇ।
ਪਰ ਚੱਕਰ ਹੋਰ ਹੋ ਗਿਆ ਨਾ ਅੱਜ, ਕਿਤੇ ਮੇਰੇ ਦੱਸੇ ਪੁੱਛੇ ਤੋਂ ਬਿਨਾਂ ਪੁਲਿਸ ਪੈ ਗਈ ਸੀ।
ਆਹ ਪੁਲਿਸ ਮੈਨੂੰ ਦੱਸਣ ਡਏ ਕਹਿੰਦੇ ਆਈ।
ਆਹੋ, ਤੇ ਫੇਰ ਮੈਂ ਕਿਹਾ ਅੱਜ ਤੇ ਚੱਲ ਜੈਂਟਸ ਪੁਲਿਸ ਵਾ ਤੇ ਇਹ ਤੇ ਮੈਂ ਰੋਕ ਲਾਂਗਾ, ਉਦੋਂ ਮੈਂ ਭਜਾਤੇ ਉਸੇ ਵੇਲੇ। ਤੇ ਜੇ ਮੈਂ ਕਿਤੇ ਵੇਲੇ ਵੇਲੇ ਕਿਤੇ ਲੇਡੀ ਪੁਲਿਸ ਆ ਗਈ ਨਾ, ਉਹਨਾਂ ਮਾਰ ਵੀ ਚੁੱਕ ਕੇ ਲੈ ਲਈ, ਨਿਆਣੇ ਮਗਰ ਰੁੱਲ ਜਾਣੇ ਸੀ। ਤੇ ਫਿਰ ਮੈਂ ਫੋਨ ਆਪ ਵੀ ਕੀਤਾ ਸੀ ਉਹਨੂੰ ਕਿ ਤੂੰ ਦੋ ਚਾਰ ਦਸ ਦਿਨ ਹਜੇ ਚੱਲ ਜਾ ਪੇਕੇ ਆਪਣੇ, ਜਿੰਨਾ ਚਿਰ ਮਾਮਲਾ ਠੰਡ ਠੰਡ ਹੋਣਾ ਨਹੀਂ ਹੁੰਦਾ।
ਤੇ ਵੀ ਵੀਰ ਮੈਨੂੰ ਤੇ ਤੇਰੇ ਤੇ ਮਾਣ ਬੜਾ ਸੀ ਕਿ ਤੂੰ ਸਾਰਾ ਕੰਮ ਸਾਂਭ ਲੈਣਾ ਵਾ, ਇਦਾਂ ਦੇ ਜਿੰਦੇ ਵੱਜ ਕੇ ਮੇਰਾ ਘਰ ਸਾਰਾ ਖਰਾਬ ਹੋ ਜਾਣਾ ਵਾ।
ਉਹ ਨਹੀਂ ਨਹੀਂ, ਤੂੰ ਨਾ ਚਿੰਤਾ ਕਰ, ਜਿੰਦਰੇ ਛੇਤੀ ਖੁੱਲ ਜਾਣੇ ਆ। ਤੂੰ ਏਦਾਂ ਕਰ, ਨਹੀਂ ਤੇ ਫਿਰ ਤੂੰ ਪੇਸ਼ ਹੋ ਜਾ।
ਪੇਸ਼ ਹੋ ਜਾ।
ਆਹੋ,
ਵੀਰ ਜੇ ਮੈਂ ਪੇਸ਼ ਹੋ ਗਿਆ ਤੇ ਫੇਰ?
ਜੇ ਤੂੰ ਪੇਸ਼ ਹੋ ਗਿਆ ਨਾ, ਮਨਪ੍ਰੀਤ ਘਰ ਆਏ ਨਹੀਂ, ਬੂਹੇ ਤੇਰੇ ਖੁੱਲ ਜਾਣੇ ਆ। ਮੈਂ ਉੱਥੇ ਸਾਰੀ ਗੱਲਬਾਤ ਅਫਸਰਾਂ ਨਾਲ ਕਰ ਲੈਣਾ ਵਾ, ਅਕਸਰ ਪੈਸੇ ਦਿੱਤੇ ਆ ਉਹਨਾਂ ਨੂੰ। ਤੂੰ ਪੇਸ਼ ਹੋ ਕੇ ਬਿਆਨ ਦੇ ਦੇ, ਬਾਕੀ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਤੇ ਮੈਂ ਹੋ ਜਾਊਂਗਾ ਬਰੀ?
ਤੈਨੂੰ ਮੈਂ ਬਰੀ ਕਰਾ ਦੂੰਗਾ, ਤੂੰ ਟੈਨਸ਼ਨ ਕਿਹੜੀ ਗੱਲੋਂ ਲੈਣਾ ਤੂੰ?
ਤੇ ਜੇ ਵੀਰ ਮੈਂ ਬਰੀ ਨਾ ਹੋਇਆ, ਮੇਰੇ ਤੇ ਨਿਆਣੇ ਰੁੱਲ ਜਾਣੇ ਆ, ਸਭ ਕੁਝ ਹੋ ਜਾਣਾ ਇੱਥੇ।
ਤੂੰ ਚਿੰਤਾ ਨਾ ਕਰ, ਮੈਂ ਤੇਰੇ ਨਾਲ ਵਾਂ।
ਉਹ ਤੇ ਮੈਂ ਤੁਹਾਡੇ ਤੇ ਭਰੋਸਾ ਕਰਕੇ ਸਭ ਕੁਝ ਦੱਸ ਛੱਡਿਆ ਘਰ ਤੇ।
ਮੈਂ ਸਾਰੀ ਗੱਲਬਾਤ ਕਰਕੇ ਤੈਨੂੰ ਕਾਲ ਕਰੂੰਗਾ ਤੇ ਤੂੰ ਆ ਜੀ, ਦੱਸੀ ਨਾ ਕਿਸੇ ਨੂੰ ਵੀ ਕਿ ਮੈਂ ਪੇਸ਼ ਹੋਣਾ ਵਾ। ਤੇ ਜੇ ਦੱਸਤਾ ਤੈਨੂੰ ਪਤਾ ਕਈ ਵਿੱਚ ਖਾਰ ਖਾਣ ਵਾਲੇ ਬੰਦੇ ਹੋਰ ਵੀ ਹੈਗੇ ਲਾਗੇ ਛਾਗੇ।
ਵੀਰ ਮੈਂ ਤੇਰੇ ਗੜੀ ਹੱਥ ਜੋੜਦਾ ਵਾਂ, ਮੈਨੂੰ ਇਹ ਕੇਸ ਤੋਂ ਕੱਢ ਦੇ ਕਿਸੇ ਤਰੀਕੇ ਨਾਲ। ਮੇਰੇ ਕੋਲ ਜਿਹੜੀ ਗਲਤੀ ਹੋ ਗਈ ਹੈ ਉਹਨਾਂ ਨਾਲ ਫਿਰਨ ਦੀ, ਮੁੜ ਕੇ ਨਹੀਂ ਮੈਂ ਕਰਦਾ। ਤੇ ਮੈਨੂੰ ਇੱਕ ਆਪਣੇ ਨਿਆਣਿਆਂ ਨੂੰ ਵੇਖ ਨਾ ਬੜਾ ਤਰਸ ਆਉਂਦਾ ਵੇਖ ਕੇ।
ਉਹ ਚੱਲ ਤੂੰ ਟੈਨਸ਼ਨ ਨਾ ਲੈ, ਨਾ ਮੇਰੇ ਗੜੀ ਹੱਥ ਜੋੜ, ਮੈਂ ਤੇਰਾ ਯਾਰ ਵਾਂ, ਕੋਈ ਗੱਲ ਨਹੀਂ। ਤੂੰ ਇੱਕ ਦੋ ਦਿਨਾਂ ਤੱਕ ਮੈਂ ਤੇਰੀ ਸਾਰੀ ਉੱਥੇ ਗੱਲਬਾਤ ਕਰਕੇ ਨਾ ਤੇ ਤੈਨੂੰ ਮੈਂ ਪੇਸ਼ ਆਪ ਹੀ ਕਰਾ ਦਿੰਦਾ ਵਾਂ।
ਵੀਰ ਤੇਰੇ ਕਹਿਣ ਤੇ ਮੈਂ ਪੇਸ਼ ਹੋ ਜਾਣਾ, ਪਰ ਵੇਖ ਲਿਓ ਕਿਤੇ।
ਉਹ ਮੈਂ ਨਾ ਤੂੰ ਟੈਨਸ਼ਨ ਨਾ ਲੈ ਕੇ ਇਸ ਗੱਲ ਦੀ ਵੀ। ਚਲਾ ਚੱਲੀ ਘਰ ਨੂੰ, ਚਾਹ ਪਾਣੀ ਪੀ ਲਾ।
ਨਹੀਂ ਫੇਰ ਕੋਈ ਤੁਹਾਡੇ ਤੇ ਗੱਲ ਆਊਗੀ।
ਉਹਨੇ ਗੱਲ ਕਰਦੀ ਐ ਹਲੇ ਨੀ ਕਿਸੇ ਨੇ ਵੀ ਆਉਣਾ।
ਨਹੀਂ ਕੋਈ ਨਹੀਂ, ਮੈਂ ਨਾ ਫਿਰ ਮਾੜਾ ਜਿਹਾ ਉੱਥੋਂ ਮਿਲ ਨਿਆਣਿਆਂ ਨੂੰ ਮਿਲ ਆਵਾਂ ਇੱਕ ਨਾ।
ਚੱਲ ਫਿਰ ਏਦਾਂ ਕਰੀ, ਦਿਨੇ ਨਾ ਜਾਵੀਂ,
ਹਾਂ।
ਥੋੜਾ ਹਨੇਰੇ ਹੋਏ ਜਾਵੀਂ। ਇਹ ਨਾ ਹੋ ਕਿ ਕਿਤੇ ਕੋਈ ਦਿਨੇ ਵੇਖ ਲੈ ਤੇ ਜਿੱਦਾਂ ਤੂੰ ਆਖਣਾ ਭਾਬੀ ਮੇਰੀ ਨਹੀਂ ਚੰਗੀ, ਇਹ ਸਿਆਪਾ ਪਾ ਦੇ ਕਿਤੇ ਉਹ ਫੇਰ ਤੇਰੇ ਭਾਅ ਦਾ।
ਨਹੀਂ ਉਹ ਤੇ ਮੈਨੂੰ ਤਾਂ ਉੱਤੇ ਯਕੀਨ ਹੀ ਹੈ ਨਹੀਂ ਮਾਸਾ ਭਾਬੀ ਤੇ।
ਆ ਤੂੰ ਜੇ ਜਾਣਾ ਤੇ ਛੋਟ ਕੇ ਥੋੜੇ ਹਨੇਰੇ ਹੋਏ ਜਾਈਂ, ਤੇ ਜੋ ਜਾਏਗਾ ਮੈਨੂੰ ਫੋਨ ਕਰ ਦਵੀਂ ਇੱਕ ਵਾਰੀ।
ਚਲੋ ਮੈਂ ਤੇ ਜੇਲ੍ਹ ਵਿੱਚ, ਉਹ ਤੇ ਜੇਲ੍ਹ ਤੋਂ ਵੀ ਭੈੜੀ ਆ ਉੱਥੇ ਰਹਿਣਾ ਮਨਪ੍ਰੀਤ ਦਾ।
ਚੱਲ ਕੋਈ ਨਹੀਂ, ਆਪਾਂ ਇਸ ਗੱਲ ਦਾ ਮਸਲਾ ਛੇਤੀ ਹੱਲ ਕਰ ਦਾਂਗੇ।
ਚਲ ਮਨਪ੍ਰੀਤ ਤੇ ਸਹਿਣ ਕਰ ਲੂ, ਪਰ ਮੇਰੇ ਨਿਆਣੇ ਰੁੱਲ ਜਾਣੇ ਉੱਥੇ, ਉਹਦੇ ਕੋਈ ਨਾ ਕੋਈ ਖਾਣ ਨੂੰ ਦੇਣਾ ਨਾ ਲੈਣਾ, ਸੌ ਮਿਹਣੇ ਮਾਰਨੇ ਉਹਨੇ।
ਉਹ ਨਹੀਂ ਨਹੀਂ ਕੋਈ ਨਹੀਂ, ਆਪਾਂ ਫਿਰ ਨਿਆਣੇ ਇੱਥੇ ਲੈ ਆਵਾਂਗੇ, ਨਿਆਣੇ ਸਾਨੂੰ ਕਿਹੜੇ ਉੱਪਰੇ ਆ।
ਚੱਲ ਵੀਰ ਤੂੰ ਕਰ, ਮੈਨੂੰ ਕਰਦੀ ਫੋਨ, ਮੈਂ ਪੇਸ਼ ਹੋ ਜਾਊਂਗਾ।
ਚੱਲ ਠੀਕ ਆ, ਮੈਂ ਕਰਕੇ ਨਾ ਸਾਰੀ ਗੱਲਬਾਤ ਤੁਹਾਨੂੰ ਦੱਸ ਦੂੰਗਾ ਫਿਰ ਅੱਜ ਹੀ।
ਠੀਕ ਆ।
ਤੇ ਮੈਂ ਕਹਿੰਦਾ ਰੋਟੀ ਪਾਣੀ ਖਾ ਕੇ ਚੱਲ ਜਾਂਦਾ।
ਨਹੀਂ ਰੋਟੀ ਉੱਥੇ ਮਿਲ ਜਾਂਦੀ, ਕੋਈ ਨਹੀਂ, ਯਾਰ ਦੋਸਤ ਹੈਗਾ ਵਾ।
ਅੱਛਾ।
ਤੇ ਬਸ ਤੁਸੀਂ ਇੰਨਾ ਕਰੋ, ਮੇਰਾ ਘਰ ਮੇਰਾ ਘਰ ਵਸਦਾ ਕਰੋ ਵੀਰ ਜੀ।
ਚੱਲ ਹੁਣ ਧਿਆਨ ਨਾਲ ਰਵੀਂ। ਮੈਂ ਨਾ ਤੂੰ ਚਿੰਤਾ ਨਾ ਕਰਕੇ ਗੱਲ ਦੀ।
ਚਲੋ ਠੀਕ ਆ।
ਚੱਲ ਠੀਕ ਆ ਫਿਰ ਜਾ ਤੂੰ।
ਚੰਗਾ।
ਚਿੰਤਾ ਨਾ ਕਰ ਤੂੰ, ਕੋਈ ਗੱਲ ਨਹੀਂ। ਇਹਦੇ ਮਿੱਤਰਾਂ ਜਿੰਦਰੇ ਪੱਕੇ ਹੀ ਵੱਜ ਗਏ ਆ। ਇਹ ਘਰ ਬਾਰ ਸਾਰਾ ਮੈਂ ਹੀ ਸਾਂਭਣਾ ਵਾ ਤੇਰਾ ਹੁਣ।
ਤੂੰ ਇੱਥੇ ਕਰਨ ਡਈ ਆ ਹੈਂ?
ਕਰਨਾ ਮੈਂ ਕੀ ਆ, ਤੁਸੀਂ ਤੇ ਆਈ ਤਾਂ ਮੇਰੇ ਕੰਧਾਂ ਨਾਲ ਹੀ ਲੱਗੇ ਸੁਣਨ ਡਏ ਜਿੱਦਾਂ। ਆਹ ਕਿੰਨਾ ਗੰਦ ਪਿਆ ਵਾ ਇੱਥੇ, ਕਿੰਨਾ ਘਾਹ ਬੂਟ ਚੜਿਆ ਵਾ, ਇੰਨੀਆਂ ਮਹਿੰਗੀਆਂ ਸਬਜ਼ੀਆਂ ਕਿਤੇ ਮੁੱਲ ਦੀਆਂ ਵਾਰਾ ਖਾਂਦੀਆਂ ਵਾ। ਇੱਥੇ ਡਾਓ ਹਾਂ ਕੋਈ ਬੰਦਾ ਤੇ ਸਾਰਾ ਥਾਂ ਗੁੱਡ ਕੇ ਤੇ ਗਾੜੀ ਹੁਣ ਸਬਜ਼ੀਆਂ ਲਾ ਦਿਓ, ਭਿੰਡੀਆਂ ਕਈ ਸਬਜ਼ੀਆਂ ਲੱਗਣੀਆਂ ਵਾ।
ਉਹ ਕਹਿ ਦਿੰਦੇ ਕਿਸੇ ਨਾ ਕਿਸੇ ਬੰਦੇ ਨੂੰ ਲਿਆਉਂਦੇ ਆ ਦਿਹਾੜੀ ਤੇ ਲਾ ਕੇ ਸਾਰਾ ਸਫਾਈ ਕਰਕੇ ਤੇ ਇੱਥੇ ਲਵਾ ਦਿੰਦੇ ਆ ਕੁਛ ਨਾ ਕੁਛ, ਕੋਈ ਮਿਰਚਾਂ ਲਾ ਦਿੰਦੇ ਆ, ਨਾਲੇ ਬਤਾਊਂ ਲਵਾ ਲੈਂਦੇ ਕੁਛ।
ਬਥੇਰੀਆਂ ਸਬਜ਼ੀਆਂ ਵਾ ਕਿ ਜਿੰਨੀਆਂ ਮਰਜ਼ੀ ਲਵਾਓ, ਇੰਨਾ ਥਾਂ ਵਾ।
ਮਨਜੋਤ ਆਇਆ ਈ ਉਹ।
ਓਏ ਆ ਪੁੱਤ ਓਏ, ਆ ਪੁੱਤ ਓਏ।
ਜੀ ਸਤਿ ਸ਼੍ਰੀ ਅਕਾਲ।
ਓ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਵਾ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿੰਦਾ ਵਸਦਾ ਰਹੋ।
ਕਦੋਂ ਆਇਆ ਵਾ?
ਮੈਂ ਤੇ ਹੁਣੇ ਅਜੇ ਆਇਆ ਸੀ।
ਅੱਛਾ,
ਮੈਂ ਤੇ ਆਇਆ ਸੀ ਨਿਆਣਿਆਂ ਨੂੰ ਮਿਲਣ ਤੇ ਗੜ ਜਿੰਦਾ ਵੱਜਾ ਸੀ।
ਜਿੰਦਾ ਵੱਜਾ ਵਾ?
ਹਾਂਜੀ।
ਪੁੱਤ ਕਿਹੜੇ ਚੱਕਰਾਂ 'ਚ ਰੱਬ ਨੇ ਪਾਇਆ ਵੇ ਕੀ ਆ, ਅਸੀਂ ਤੇ ਕਿਤੇ ਵੇਖਣ ਨੂੰ ਤਰਸ ਗਏ, ਤੂੰ ਸਾਨੂੰ ਟੱਕਰਿਆ ਹੀ ਨਹੀਂ ਉਦਣ ਦਾ।
ਪਤਾ ਨਹੀਂ ਆਂਟੀ ਜੀ ਕੀ ਗੱਲ ਬਣੀ, ਮੈਂ ਤੇ ਸਾਰਿਆਂ ਨਾਲ ਮਿਲ ਵਰਤ ਕੇ ਰਹਿੰਦਾ ਸੀ। ਚਲੋ ਮੈਂ ਮਾੜਾ ਬੰਦਾ ਸੀ, ਮੈਨੂੰ ਲੋੜ ਪੈਂਦੀ ਸੀ ਛ- ਛੰਦਾਂ ਹੁੰਦਾਂ ਦੀ, ਛਣਾ ਬਣਾ ਕੇ ਰੱਖੀ ਸੀ।
ਉਹ ਤੇ ਚਲੋ ਹੁੰਦੀ ਹਰ ਇੱਕ ਦੀ ਪੁੱਤ ਸਾਂਝ ਇੱਕ ਦੂਜੇ ਨਾਲ ਤੇ ਰੱਖੀ ਦੀ, ਇਸੇ ਕਰਕੇ ਰੱਖੀ ਦੀ ਆ।
ਆਹੋ ਤੇ ਕਹਿੰਦਾ ਮੈਨੂੰ ਫੜਾ ਕੇ ਇੰਨਾ ਕਹਿੰਦਾ ਬਹਿਣਾ ਖਲੋਣਾ ਇੰਨਾ ਮੈਨੂੰ ਇੰਨਾ ਭਾਰੀ ਪੈ ਜਾਣਾ ਵਾ।
ਤੂੰ ਹੁਣ ਕਿੱਦਾਂ ਵਾ, ਕੁਛ ਲੱਗਦਾ ਵਾ ਨਿਬੜਦਾ ਦੀਦਾ ਕੁਛ?
ਅਜੇ ਤੇ ਕੋਈ ਲੱਗਦਾ ਨਹੀਂ ਮੈਨੂੰ, ਅਜੇ ਤੇ ਘਰ ਨੂੰ ਜਿੰਦੇ ਹੀ ਵੱਜ ਗਏ ਆ, ਕਹਿੰਦੇ ਮਨਪ੍ਰੀਤ ਪੇਕੇ ਚਲ ਗਈ ਆ।
ਹੂੰ, ਤਾਂ ਆ ਜਾ ਉਧਰ ਆ ਜਾ, ਚਾਹ ਪੀ ਲੈ ਨਾਲੇ ਰੋਟੀ ਖਾ ਲਾ।
ਆਹੋ ਆਜੋ ਘਰ ਨੂੰ।
ਹੈ?
ਨਹੀਂ ਰੋਟੀ ਪਾਣੀ ਮੈਂ ਖਾਧਾ ਵਾ, ਇੱਥੇ ਰਹਿਣਾ ਵਾ।
ਹਾਂ,
ਮੈਂ ਤਾਂ ਨਿਆਣਿਆਂ ਨੂੰ ਮਿਲਣ ਆਇਆ ਸੀ ਤੇ ਫਿਰ ਹੁਣ ਕਹਿੰਦੇ ਉੱਥੇ ਗਈ ਆ ਤੇ ਮੈਂ ਵੇਹਨਾ ਵੇਲਾ ਕਿਲਾ ਵੇਖ ਕੇ ਤੇ ਉੱਥੇ ਮਿਲ ਕੇ ਆਉਣਾ ਵਾ।
ਅੱਛਾ ਅੱਛਾ ਅੱਛਾ।
ਨਾਲੇ ਪੁੱਛਦਾ ਵੇਖਦਾ ਕੀ ਮਾਹੌਲ ਚਾਲ ਵਾ। ਤੇ ਰਘਵੀਰ ਵੀ ਮਿਲਿਆ ਸੀ ਤੇ ਉਹ ਕਹਿੰਦਾ ਕੋਈ ਨਹੀਂ, ਉਹ ਕਹਿੰਦਾ ਕਿ ਹੋ ਜਾ ਪੇਸ਼, ਕੋਈ ਗੱਲ ਨੀ, ਮੈਂ ਕੀਤੀ ਗੱਲ ਸਾਰੀ ਤੇ ਕਢਾ ਦੂੰਗਾ ਤੈਨੂੰ।
ਹਾਂ, ਕੀ ਕਹਿੰਦਾ ਰਘਬੀਰ? ਪੁੱਤ ਤੂੰ ਵੀ ਸਿਆਣਾ ਵਾ, ਇੰਨੀਆਂ ਅੱਖਾਂ ਬੰਦ ਕਰਕੇ ਕਿਸੇ ਤੇ ਯਕੀਨ ਨਹੀਂ ਕਰ ਲਈਦਾ ਹੁੰਦਾ, ਕਿਤੇ ਪੇਸ਼ ਨਾ ਹੋ ਜੀ।
ਉੜ ਉੜਦਿਆਂ ਦੇ ਮਗਰ ਲੱਗਣ ਵਾਲੀ ਗੱਲ ਹੀ ਉਹ।
ਹਾਂ,
ਉਹ
ਇਹਨਾਂ ਦੀਆਂ ਰਲੀਆਂ ਚੁਗਦੀਆਂ ਹੀ ਓ।
ਉਹ ਤਾਂ ਹੈਗਾ ਫਿਰ ਜੇ ਨਾ ਦਿੱਤੇ ਹੋਏ ਪੈਸੇ ਫੇਰ ਗੱਲ ਹੈਗੀ, ਹੁਣ ਤਾਂ ਪੈਸੇ ਵੀ ਮੈਂ ਦਿੱਤੇ ਸਾਰੇ।
ਨਹੀਂ ਪੈਸੇ ਇਹਨੂੰ ਫੜਾਏ ਤੂੰ, ਗਾੜੀ ਤੇ ਨਾ ਕੀ ਪਤਾ ਇਹਨੇ ਦਿੱਤੇ ਆ ਗਾੜੀ ਕਿ ਨਹੀਂ ਦਿੱਤੇ।
ਉਹ ਸਾਡੀ ਕਿਹੜੀ ਕਿਹੜੀ ਦੀ ਪਹੁੰਚ ਵਾ, ਸਾਡੀ ਤਾਂ ਇੱਥੇ ਤੱਕ ਪਹੁੰਚ ਵਾ। ਤੇ ਮੈਂ
ਪੁੱਤ ਕਿਤੇ ਹਿੱਕ ਨਾ ਲਾ ਕੇ ਨਾ ਯਾਰ ਮਾਰ ਕਰ ਦਵੇ ਤੈਨੂੰ, ਉਧਰੋਂ ਪੇਸ਼ ਕਰਾ ਦੇ, ਉਧਰੋਂ ਪੈਸੇ ਖਾ ਲਵੇ, ਦੋ ਦੋ ਕੰਮ।
ਮੈਂ ਉਹ ਗੱਲ ਆਖੀ ਜਾਂਦਾ ਨਾ, ਇਹਨੂੰ ਆਖੀ ਜਾਂਦਾ ਪੇਸ਼ ਹੋ ਜਾ ਪੇਸ਼ ਹੋ ਜਾ, ਜਦੋਂ ਇਹਨੇ ਕੁਛ ਦਿੱਤਾ ਨਹੀਂ ਗਾੜੀ ਤੇ ਫਿਰ ਤੇ ਇਹਨੂੰ ਪੇਸ਼ ਉਹ- ਉਹਨੇ ਕਰਾ ਦੇਣਾ।
ਹੁਣ ਕੀ ਪਤਾ ਦਿੱਤਾ ਕਿ ਨਹੀਂ ਦਿੱਤਾ, ਇਸ ਗੱਲ ਦਾ ਹੁਣ ਕੀ ਪਤਾ ਵਾ।
ਆਂਟੀ ਪੇਸ਼ ਤੇ ਹੋਣਾ ਪੈਣਾ ਹੁਣ, ਕੀ ਮੰਨ ਲਓ ਉੱਦਾਂ ਹੱਲ ਵੀ ਕੋਈ ਨਹੀਂ ਨਾ, ਜੇ ਉੱਦਾਂ ਜ਼ਮਾਨਤ ਵੀ ਨਹੀਂ ਹੁੰਦੀ।
ਉਹ ਜਦੋਂ ਦੂਜਾ ਬੰਦਾ ਜਿਹੜਾ ਕਿ ਆਖਣ ਡਿਆ ਫੜਿਆ ਜਾਊਗਾ ਤੇ ਫਿਰ ਕੋਈ ਗੱਲ ਨੀ ਗੀ, ਉਹਦੇ ਬਿਆਨਾਂ ਤੇ ਤੇਰਾ ਛੁਟਕਾਰਾ ਹੋ ਜਾਣਾ ਵਾ।
ਆਹ ਪਰ ਮੇਰੇ ਘਰ ਜਿੰਦੇ ਵੱਜ ਗਏ, ਮੇਰੀ ਤੇ ਫਸਲ ਵੀ ਰੋਲਣ ਡਈ, ਹੁਣ ਮੈਂ ਕਿੱਥੋਂ ਪਾਣੀ ਪੂਣੀ ਲਾਉਣ ਵਾਸਤੇ।
ਯਾਰ ਪਾਣੀ ਦਾ ਤੇ ਕੋਈ ਗੱਲ ਨਹੀਂ, ਪਾਣੀ ਤੇ ਇੱਥੇ ਕਹਿ ਕਵਾ ਕੇ ਮੈਂ ਲਵਾ ਦੂੰਗਾ ਕਿਸੇ ਨੂੰ, ਅਵਲ ਤੇ ਲੋੜ ਹੀ ਕੋਈ ਨਹੀਂ ਪਾਣੀ ਤੇ ਹੁਣ ਬੱਦਲਵਾਲੀ ਹੋਣ ਡਈ ਆ, ਆ ਹੋਲੀਆਂ ਹੀ ਮੀਂਹ ਪੈ ਜਾਂਦੇ ਹੁੰਦੇ ਆ।
ਉਦਾਂ ਰਘਵੀਰ ਵੀਰ ਨੂੰ ਵੀ ਕਿਹਾ, ਕਹਿੰਦਾ ਮੈਂ ਕੋਈ ਨਹੀਂ ਲਵਾ ਦੂੰਗਾ ਪਾਣੀ।
ਲੈ ਦੱਸ, ਤੂੰ ਤੇ ਰਘਬੀਰ ਦਾ ਫਿਰ ਖਹਿੜਾ ਹੀ ਨਹੀਂ ਛੱਡਦਾ ਪੁੱਤ, ਐਦਾਂ ਥੋੜੀ ਕਰੀਦਾ ਹੁੰਦਾ ਵਾ।
ਹੁਣ ਕਦੋਂ
ਅਸੀਂ ਦੱਸ ਤੈਨੂੰ ਕਿੰਨੀ ਵਾਰ ਆਖਿਆ ਵੀ ਜਿਹੜੀ ਚੀਜ਼ ਦੀ ਲੋੜ ਸਾਨੂੰ ਦੱਸ।
ਹੁਣ ਕਦੋਂ ਦਾ ਰਘਬੀਰ ਦੇ ਮਗਰ ਲੱਗੇ ਆ ਇਹ? ਰਘਬੀਰ ਕਦੋਂ ਦਾ ਇਹਨਾਂ ਨੂੰ ਆਖੀ ਜਾਂਦਾ ਮੈਂ ਨਾਂ ਕਢਾ ਦੂੰਗਾ, ਮੈਂ ਐਂ ਕਰ ਦੂੰਗਾ, ਮੈਂ ਜੇ ਕਰ ਦੂੰਗਾ, ਅਜੇ ਤੱਕ ਤੇ ਨਾਂ ਨਹੀਂ ਕਢਾਇਆ ਗਿਆ ਉਹ।
ਜੇ ਇੰਨੀ ਵਾਰੀ ਚੱਲਦੀ ਹੁੰਦੀ ਚੌਵੀਆਂ ਘੰਟਿਆਂ 'ਚ ਨਾ ਕਢਾ ਸਕਦਾ ਸੀ ਉਹ, ਚੌਵੀਆਂ ਘੰਟਿਆਂ ਤੋਂ ਗਾੜੀ ਨਹੀਂ ਬੰਦਾ ਜਾ ਸਕਦਾ
ਹੂੰ,
ਹੁਣ ਅੰਕਲ ਉਹਨਾਂ ਵਿਗਾੜ ਕੇ ਵੀ ਨਾ ਕਰ ਸਕਦੇ, ਹੁਣ ਡਿਊਟੀ ਵੀ ਉਹਦੀ ਇੱਥੇ ਚੌਂਕੀ ਜਾਣਾ।
ਕਿਤੇ ਵੀ।
ਉਹ ਉੱਥੇ ਹੀ ਆ ਨਾ, ਉਹ ਤੇ ਮੈਨੂੰ ਵੀ ਪਤਾ, ਇਸੇ ਕਰਕੇ ਮੈਂ ਨਹੀਂ ਜਾਣ ਡਿਆ। ਮੈਂ ਕਿਹਾ ਇਹਨੇ ਕੋਈ ਨਾ ਕੋਈ ਮੇਰੇ ਤੇ ਇਲਜ਼ਾਮ ਲਾ ਦੇਣਾ, ਇਹਨੇ ਜਾ ਕੇ ਚੂਲ ਮਾਰਤੀ ਸੀ।
ਜੇ ਬਾਤ ਇਹ ਤੋਂ ਬਾਹਰੇ ਵੀ ਚੱਲਦੇ ਆ ਮੁੜ ਕੇ ਕੀ ਉਹਦਾ ਗੁੱਸਾ ਕਰਕੇ ਨਾ ਨਿਕਲਦੇ ਨਾ, ਤੇ ਅਬਲ ਦੇ ਤੇ ਵਿਸ਼ਵਾਸ ਹੈਗਾ ਸਾਨੂੰ।
ਤੈਨੂੰ ਵਿਸ਼ਵਾਸ ਹੋਊਗਾ ਉਤਨਾ, ਪਰ ਸਾਨੂੰ ਵਿਸ਼ਵਾਸ ਨਹੀਂ ਹੈਗਾ।
ਉਹ ਇੰਨਾ ਵੀ ਨੀ-